ਬਾਕੀ ਉੱਦਾਂ ਇਹ ਵੀ ਡਾਕਟਰ ਸਾਹਿਬ ਨੇ ਪੁੱਛਿਆ ਸੀ ਕਿ ਮੰਮੀ ਨੂੰ ਵੀ ਤੁਹਾਨੂੰ ਵੀ ਉਲਟੀ ਰਾਹੀਂ ਖੂਨ ਤਾਂ ਨਹੀਂ ਤੇ ਖੂਨ ਦੀ ਉਲਟੀ ਤਾਂ ਨਹੀਂ ਆਉਂਦੀ, ਪਰ ਮੰਮੀ ਨੂੰ ਅਜੇ ਤੱਕ ਨਹੀਂ ਆਈ, ਵਾਹਿਗੁਰੂ ਦੀ ਕਿਰਪਾ ਹੀ ਆ। ਤੇ ਡਾਕਟਰ ਸਾਹਿਬ ਕਹਿੰਦੇ ਫਿਰ ਠੀਕ ਆ ਵੀ, ਪਰ ਡਾਕਟਰ ਸਾਹਿਬ ਨੇ ਮੰਮੀ ਨੂੰ ਨਹੀਂ ਦੱਸਿਆ ਵੀ ਤੁਹਾਨੂੰ ਇਹ ਪ੍ਰੋਬਲਮ ਹੋ ਸਕਦੀ ਆ। ਤੇ ਮੈਂ ਮੰਮੀ ਨੂੰ ਤਾਂ ਦੱਸਿਆ, ਮੈਂ ਮੰਮੀ ਪਰਹੇਜ਼ ਕਰੋ ਵੀ। ਮੰਮੀ ਕਰ ਰਹੇ ਨੇ ਕੱਪੜੇ ਪ੍ਰੈਸ ਤੇ ਡੈਡੀ ਅਜੇ ਤੱਕ ਨਹੀਂ ਮੰਮੀ ਤਿਆਰ ਹੋਣ ਡੇ, ਉਹ ਮਾੜਾ ਜਿਹਾ ਦੁਆਲੇ।
ਇਹਨਾਂ ਨੇ ਝੱਟ ਹੋ ਜਾਣਾ ਵਾ।
ਆਏ ਹੋਏ, ਇਹ ਮੰਮੀ ਡਰਦੀ ਓਏ ਡੈਡੀ ਕੋਲੋਂ, ਮੰਮੀ ਡਰਦੀ ਓ। ਡੈਡੀ ਡਰਦਾ ਹੈ। ਡਰਦਾ ਨਾ ਡੈਡੀ ਡਰਦਾ ਕਿ ਤੂੰ ਡਰਦੀ ਹੈ? ਹਾਂ,
ਫਿਰ ਭੱਜ ਜਾਣੇ।
ਸਭ ਡਰਦੇ। ਮੈਂ ਤਾਂ ਲੱਗਾ ਵਾਂ ਆਹ ਵਾਲੀ ਪੱਗ ਬੰਨਣ, ਦੇਖੋ ਕਿਵੇਂ ਲੱਗਦੀ, ਬਹੁਤ ਪੁਰਾਣੀ ਹੈ, ਘੱਟੋ ਘੱਟ ਨਹੀਂ ਤੇ ਪੱਗ ਨੂੰ ਹੋ ਗਏ ਨੇ 7 ਸਾਲ ਪੁਰਾਣੀ ਹੈ। ਮੈਂ ਤੇ ਗੋਪੀ ਤੋਂ ਕੰਮ ਤੇ ਜਾਂਦੇ ਨਹੀਂ, ਕੁਆਰਾ ਸੀਗਾ ਮੈਂ ਵੀ ਤੇ ਗੋਪੀ ਵੀ ਤੇ ਕੁਆਰਾ ਸੀਗਾ। ਸਰਦਾਰ ਸਾਹਿਬ ਦੀ ਟੌਰ ਕਰੋ ਚੈੱਕ ਤੁਸੀਂ, ਐਨ ਵੇਖਿਆ ਕਰ ਡੈਡੀ ਜੀ, ਐ ਮੁੱਛ ਨੂੰ ਵੱਟਦੇ ਹੁਣ ਮਾੜਾ ਜਿਹਾ। ਚੱਲ ਬਸ ਓਕੇ ਹੋ ਕੰਮ। ਤੇ ਇੱਧਰ ਮੰਮੀ ਦੀ ਵੀ ਟੌਰ, ਆਈ ਸ਼ਾਬਾਸ਼ ਮਿੱਤਰਾ। ਸਰਦਾਰ ਸਾਹਿਬ ਦੀ ਟੌਰ ਮਾੜੀ ਆ। ਸਤਿ ਸ਼੍ਰੀ ਅਕਾਲ ਜੀ, ਸਵਾਗਤ ਤੁਹਾਡਾ ਅੱਜ ਦੇ ਨਵੇਂ ਵਲੌਗ ਦੇ ਵਿੱਚ। ਤੇ ਆਪਾਂ ਚੱਲੇ ਆਂ ਮੰਨੂ ਦੀਦੀ ਹੋਣਾਂ ਦੇ ਘਰੇ, ਯਾਨੀ ਕਿ ਗੋਪੀ ਦੀ ਭੈਣ ਦੇ ਘਰੇ। ਤੇ ਕਿਉਂਕਿ ਉਹਨਾਂ ਦੇ ਗੁੜੀਆ ਹੋਈ ਸੀਗੀ ਤੇ ਗਏ ਨਹੀਂ ਸੀਗੇ ਗੁੜੀਆ ਦੇਖਣ ਵਾਸਤੇ, ਤੇ ਹੁਣ ਜਾਵਾਂਗੇ ਗੁੜੀਆ ਦੇਖਣ ਵਾਸਤੇ। ਆ ਮੁੱਛ ਪਤਾ ਨਹੀਂ ਕੋਈ ਥੱਲੇ ਡੇ ਪੈਂਦੀ ਹੈ, ਇਹ ਮਾਸਾ ਉਹਦੇ ਕਰਨਾ ਕੀ ਹੈ। ਹੁਣ ਬਣੀ ਗੱਲ, ਓਕੇ ਹੋ ਗਿਆ ਕੰਮ। ਇਹ ਉਹ ਵਾਲੀ ਡਰੈਸ ਆ ਜਿਹੜੀ ਸਵਾਈ ਸੀਗੀ ਤੇ ਇਹ ਮੈਂ ਪਹਿਲੀ ਵਾਰੀ ਪਾਈ ਆ, ਸੀਤੀ ਉਹ ਮਤਲਬ ਜਿਹੜੀ ਸਵਾ ਕੇ ਖੁਦ ਆਪਣਾ ਪਾਈ ਆ, ਪਹਿਲੀ ਵਾਰੀ ਪਾਈ। ਨਹੀਂ ਤੇ ਮੈਂ ਸੀਤੇ ਸਤਾਏ ਕੱਪੜੇ ਲਿਆਉਂਦਾ ਹੁਣ ਤੱਕ ਜਿੰਨੇ ਵੀ ਲਿਆਂਦੇ ਆ, ਇਹ ਪਹਿਲੀ ਵਾਰੀ ਪਾਈ। ਪੈਂਟ ਵੀ ਸਵਾਈ ਆ। ਕਿਉਂ ਫੱਬਦੇ ਕਿ ਨਹੀਂ ਦੋਵੇਂ ਜਣੇ ਹੁਣ? ਤੇ ਚੱਲੇ ਆ, ਸੰਦੀਪ ਵੀ ਰੈਡੀ ਹੋ ਗਈ ਹੈ ਤੇ ਹੁਣ ਆਪਾਂ ਚੱਲੇ ਆ, ਬਸ ਤਿਆਰੀਆਂ ਆਪਣੀਆਂ 5-4 ਮਿੰਟ ਦੇ ਵਿੱਚ। ਤੇ ਹਰਗੁਣ ਦੀ ਲੁੱਕ ਤੁਹਾਨੂੰ ਚੈੱਕ ਕਰਨੀ, ਹਰਗੁਣ ਸਭ ਨੂੰ ਪਿਆਰੀ ਲੱਗਣ ਡਈ, ਸੋ ਚੱਲਦੇ ਆ। ਆਓ ਮੰਮੀ ਜਿਹੜੀ ਸੱਦਾ, ਮੰਮੀ ਕਹਿੰਦੀ ਚੀਜ਼ੀ ਲੈ ਲਓ। ਆਏ ਵਾ ਮੇਰੇ ਪੁੱਤ ਦੀ ਟੌਰ। ਪਹਿਲਾਂ ਇੱਧਰ ਨੂੰ ਵਿਖਾ, ਟੌਰ ਵਿਖਾ ਪਹਿਲਾਂ, ਇੱਧਰ ਆ। ਐਨ ਵੇਖ, ਨਿੱਕਰ ਵੇ ਗੰਦੀ ਕਰ ਵੀ ਲਈ, ਇੱਧਰ ਵੇਖੋ ਨਿੱਕਰ ਵੇਖ ਲੈ ਆ। ਇਹ ਨਾ ਕੁੱਟ ਪਈ ਬਾਬਾ ਜੀ ਦੇ ਕਮਰੇ 'ਚ ਜੁੱਤੀ ਪਾ ਕੇ ਜਾਂਦੀ ਆ, ਦਾਦੇ ਨੇ ਭਜਾਇਆ ਉਧਰੋਂ। ਹੈਂ, ਫੋਨ ਦਵਾਂ ਤਾਂ ਇਹਨੂੰ ਫੋਨ ਮੈਂ ਹੈਂ, ਇੱਕ ਜ਼ਬਾਨ ਬੋਲ, ਕੀ ਲੈਣਾ ਹੈ? ਫੋਨ ਲੈਣਾ ਕਿ ਦੁੱਧੂ? ਇਹਨੇ ਹੱਸ ਪਿਆ ਹੀ ਹੁਣ। ਲੈ ਚੀਜੀ, ਦੁੱਧੂ, ਫੋਨ, ਜੋ ਲੱਭਦਾ ਮੂੰਹ 'ਚ ਬੋਲੀ ਜਾਂਦੀ ਏ।
ਕੜੇ ਸਾਰੇ ਇਹਦੇ ਹੱਥ ਚ ਲਾਏ।
ਚਲੋ ਲੈ ਰਹਿਣ ਦੋ, ਆਜੋ ਮੈਂ ਚੱਲੀਏ, ਰਾਹ 'ਚ ਲੈ ਦਾਂਗੇ।
ਇਹ
ਦਾਦਾ ਚੱਲੇ, ਦਾਦਾ ਜਾ, ਦਾਦਾ ਚੱਲੇ। ਸਾਰੇ ਜਣੇ ਬਾਹਰ ਚਲ ਗਏ ਤੇ ਗੱਡੀ ਦੀ ਚਾਬੀ ਆ ਰਹਿ ਗਈ ਅੰਦਰ ਹੀ। ਆਵਾਜ਼ ਦੇ ਦੇਣਾ ਨਾਲ ਕਹਿ ਆਂਟੀ ਗਿਆ ਈ।
ਆ ਗਈ, ਆ ਗਈ, ਆ ਗਈ। ਜਲਦੀ, ਬਹੁਤ ਜਲਦੀ, ਬਾਰੀ ਬੰਦ ਕਰ ਦੋ।
ਵਾਹਿਗੁਰੂ। ਖਲੋ ਜਾ, ਆ ਝਾੜ ਨਾ ਦੀਏ।
ਕੀ?
ਇਹਦੇ ਤੇ ਇਹਨੇ ਮੁੜ ਕੇ ਪੈਰ ਲਾਉਣੇ ਤੇ।
ਲਵਲੀ ਆਈ ਸੀਗੀ ਸਾਡੇ ਘਰੇ ਤੇ ਲਵਲੀ ਨੇ ਲਵਲੀ ਦੇ ਘਰੇ ਉਤਾਰਤਾ। ਆ ਜਾਂਦੀ ਆ ਅਗਲੀ ਮਗਰ ਭੌਂਕਣ ਨੀ ਵਹਿੰਦੀ ਹੁਣ ਤੇ ਚੱਲੀਏ।
ਹਾਂ,
ਕਿੱਡੀ ਮੋਟੀ ਹੈ।
ਲੈ,
ਹਰਗੁਣ ਵਾਂਗੂ ਹੋਣੀ ਸਾਡੀ ਵਾਂਗੂ।
18 ਸਾਲਾਂ ਦੀ ਹੋ ਗਈ ਇਹ।
ਉਹ ਉੱਚੇ ਟਿੱਬੇ ਤੇ
ਵੱਡੀਆਂ ਫਰੋਕਾਂ ਵਿਖਾ ਦੋ।
ਕਾਲੀ ਦੀਵਾਰ ਮੰਦਰ।
ਕਾਲੀ ਦੁਆਰਾ ਤੈਨੂੰ ਪਤਾ ਹੀ ਨਹੀਂ ਤੇ ਉੱਚੇ ਟਿੱਬੇ ਤੇ ਕਿਤੇ ਚੱਲ ਗਈ।
ਲੈ,
ਨਹੀਂ,
ਉਹ ਤੇ ਇੱਧਰ ਚੱਕਰੀ ਦੇ ਵਿੱਚ ਆ,
ਉਹ ਉਧਰ ਨੂੰ ਨਹੀਂ, ਉੱਚੇ ਟਿੱਬੇ।
ਚੱਕਰੀ ਦੇ ਵਿੱਚ ਆ ਕਾਲੀ ਦੁਆਰਾ ਮੰਦਰ।
ਸੂਟ ਵੇਖਣ ਦੇ ਛੋਟੇ ਛੋਟੇ ਆ ਜਾਣਗੇ,
ਨਹੀਂ ਤੇ ਉਧਰ ਜਿਹੜਾ ਜਿਹੜਾ ਹਮੀਰਾ ਪਾਰਕ ਵਾਲਾ।
ਵਜ਼ੀਰਾ ਪਾਰਕ ਵੱਲ ਸ਼ਨੀ ਮੰਦਰ ਆ।
ਆ ਹੀ ਜਾਣੇ
ਆਇਆ
ਲਓ ਜੀ,
ਹਨਾ, ਆ ਜਾਣੇ।
ਇੱਕ ਇੱਥੇ ਵੀ ਹੈਗਾ ਨਾ ਸਾਹਮਣੇ ਮੰਦਰ।
ਠੀਕ ਹੈ, ਲੈ ਲੈ ਇਹਨਾਂ ਚ ਕਲਰ ਆ
ਉਹ ਨਹੀਂ, ਉਹ ਕਾਲੀ ਦੁਆਰਾ ਮੰਦਰ ਚਾਹੀਦਾ ਪੁੱਤ।
ਅੱਛਾ, ਮੇਰੀ ਗੱਲ ਸੁਣੋ ਨਾ, ਆਹ ਦੁਪੱਟਾ
ਕਰਾਉਣਾ
ਕਿਹੜਾ ਕਰਾਉਣਾ?
ਲਿਆ ਜੇ ਇੱਕ ਮੈਂ
ਵੇਖ ਲਓ, ਥੋੜਾ ਵੱਡਾ ਹੀ ਲੈ
ਇਹ 100 ਰੁਪਏ ਦਾ, ਇਹ
ਜਿਹੜਾ ਸਹੀ ਲੱਗ
ਤਸੱਲੀ ਦੇ।
ਪੈਂਟਾਂ ਵਾਲੇ ਨਹੀਂ ਕਰਾਉਣੇ। ਉਹ ਵਿਖਾ ਦੋ, ਕੈਪਰੀ
300 ਦਾ,
ਨਹੀਂ, ਹਜੇ ਨਹੀਂ ਮੇਰੇ ਕੋਲ ਹੈਗੇ।
ਸੂਟ ਵਿਖਾ।
ਕਿਉਂਕਿ ਅਜੇ ਨਿੱਕਰਾਂ ਪੈਂਟ ਪੈਪਰ ਦੇ।
ਚਲੋ ਚਲੋ,
ਆ।
ਪੈਂਟ ਲੈ ਚੱਲੀ ਜੇ।
ਹੁਣ ਮੈਂ ਕੀ ਕਰਾਂ? ਕੈਪਰੀ ਵੀ ਹੁੰਦੀ ਆ, ਉਹ ਲੰਮੀ ਹੁੰਦੀ ਹੈ, ਉਹ ਪਜਾਮੀ ਟਾਈਪ ਹੋ ਜਾਂਦੀ।
ਮੈਂ ਦੁਕਾਨ ਖੁੱਲੀ ਛੱਡ ਗਈ।
ਠੀਕ ਹੈ,
ਹਾਂ,
ਇਹਨਾਂ ਨੂੰ ਸ਼ਰਾਰਾ ਸੂਟ, ਲਹਿੰਗਾ ਚੋਲੀ ਇਹ ਦੇ ਦਿਓ।
ਲੈ ਵੀ ਦੋ ਦੋ ਸੂਟ ਉਹ ਕਰ ਲਿਆ, ਇੱਕ ਵੱਡੀ ਹੈ ਗੁੜੀਆ ਤੇ ਇੱਕ ਹੁਣ ਉਹਦੀ ਜਗ੍ਹਾ ਕੋਟ ਸੈੱਟ ਲੈ ਲਈ ਵੱਡੀ ਗੁੜੀਆ ਜੋਗਾ।
ਆਹੀ ਦੇ ਦੋ, ਕੋਟ ਸੈੱਟ ਵਿਖਾ
ਅੱਜ ਤੇ ਚਾਚਾ ਹੈ ਨਹੀਂ ਇੱਥੇ, ਉਹ ਗਿਆ ਕਦੇ, ਉਹ ਗਿਆ ਐਕਸਰਾ ਉਕਸਰਾ ਕਰਾਉਣ, ਕਹਿੰਦੇ ਛਾਤੀ ਬੜੀ ਪੀੜ ਹੋਣ ਡਈ। ਚਾਚਾ ਬਿਮਾਰ ਹੋ ਗਿਆ ਹੈ, ਚਾਚਾ ਕਮਜ਼ੋਰ ਹੋ ਗਿਆ।
ਚਾਚਾ ਕੰਮ ਨਾਲੇ ਅੱਜ ਉਹਨੇ ਵੀਰਵਾਰ ਜਾਣਾ ਹੀ ਹੁੰਦਾ।
ਆ ਵੀਰਵਾਰ ਵੈਸੇ ਵੀ ਜਾਣਾ ਹੁੰਦਾ। ਸਹੀ ਗੱਲ, ਸਹੀ ਗੱਲ। ਸ਼ਾਮੀ ਵੈਸੇ ਵੀ ਟਾਈਮ ਨਾਲ ਚੱਲ ਜਾਂਦਾ ਮੇਰੇ ਨਾਲ।
ਉਹ ਬੱਚਾ ਇੱਥੇ ਕਿਹੜਾ ਕੰਮ ਹੁੰਦਾ, ਕੋਈ ਸਾਹਮਣੇ ਇੰਨੇ ਕੁ ਦੀ ਨਹੀਂ ਗੱਲ।
ਹਾਂ ਆਏ। ਅੱਛਾ ਅੱਛਾ, ਲੈ
ਇਹਨਾਂ ਦੁਪੱਟਾ ਨਹੀਂ, ਉਹਨਾਂ ਦੁਪੱਟਾ,
ਆ ਚੀਜ਼ ਆ ਆ ਲੈਣਾ ਵੈਸੇ ਹਨਾ, ਆ ਲੈਣਾ।
ਦੁਪੱਟਾ ਕਿਹਦੇ ਨਾਲ ਵਾ?
ਇਹਦੇ ਨਾਲ ਦੁਪੱਟਾ ਮਿਲੇਗਾ ਵਾਈਟ।
ਅੱਛਾ ਅੱਛਾ, ਨਾਲ ਹੀ ਹੁੰਦਾ।
ਹਾਂ, ਨਾਲ ਹੀ ਦੋਨੋਂ।
ਹਾਂ, ਇੱਕ ਆ ਵੀ ਕਲਰ ਇਹ ਵਿਖਾਓ, ਛੋਟਾ ਵਿਖਾਓ ਭਲਾ, ਇਹ ਵੀ ਦਿਖਾਓ।
ਇਹ ਛੋਟਾ ਇਹ ਨਹੀਂ ਆਉਣਾ, ਆ ਆਉਣਾ ਸਹੀ ਆ। ਇਹ ਰੰਗ ਜੇ ਦੋ
ਆਹ ਕਲਰ ਆਹ ਆਹ ਇੱਕ ਲੈ,
ਹਾਂ, ਇੱਕੋ ਜਿਹੇ ਰੰਗ ਮਾੜਾ ਜਿਹਾ ਫਰਕ।
ਫਰਕ ਹੈ।
ਥੋੜਾ ਜਿਹਾ ਫਰਕ ਹੈ ਬਸ।
ਹਾਂ, ਉਹ ਬਲੈਕ ਹੈ, ਉਹ ਗ੍ਰੀਨ ਹੈ ਤੇ ਉਹ
ਆ ਜ਼ਿਆਦਾ ਨਹੀਂ ਸੋਹਣਾ,
ਮੂੰਗੀ ਹੈ ਤੇ ਗ੍ਰੀਨ। ਤੇ ਇੱਕ ਇਹ ਚੀਜ਼ ਹੁੰਦੀ ਜੇ, ਇੱਕ ਇਹ ਚੀਜ਼ ਹੁੰਦੀ ਜੇ।
ਆ ਨੀਚੇ ਵਾਲਾ ਜ਼ਿਆਦਾ ਸੋਹਣਾ ਹੈ, ਉਹਦਾ ਪਲਾਜ਼ੋ ਸੋਹਣਾ ਨਾਲ।
ਹਾਂ, ਸਹੀ।
ਨਹੀਂ ਨਹੀਂ ਨਹੀਂ, ਆ ਨਹੀਂ ਸਹੀ, ਉਹ ਇਹ ਹਾਂ ਨਹੀਂ ਨਹੀਂ, ਆ
ਆਹ ਵੇਖਿਓ, ਇੱਕ ਇਹ ਵੀ ਚੀਜ਼ ਹੈਗੀ ਨਾਇਰਾ ਕੱਟ।
ਨਹੀਂ, ਇਹ ਨਹੀਂ ਆਉਣਾ।
ਨਹੀਂ ਨਹੀਂ ਲੱਗਦਾ ਆਹੀ ਠੀਕ ਹੈ, ਆਹ ਕਰ ਦੋ।
ਉਹ ਫਿਰ ਵੱਡਾ ਹੀ ਲਓ,
ਹਨਾ, ਇਹਨਾਂ ਸੂਟਾਂ ਨੂੰ ਮੈਂ ਕਿਹਾ ਚਲੋ ਡੱਬੇ 'ਚ ਪੈਕ ਕਰਵਾ ਦਿੰਦੇ ਆ, ਥੋੜਾ ਸਹੀ ਲੱਗਦਾ ਆ।
ਕਿਉਂਕਿ ਪਿੰਡ ਵਾਲੇ ਨਾ ਉਹਨਾਂ ਨੇ। ਆਓ ਜੀ ਭੈਣ ਜੀ, ਸਤਿ ਸ਼੍ਰੀ ਅਕਾਲ। 2 ਮਿੰਟ ਵਾਸਤੇ ਆ ਗਏ। ਹਾਂ, ਤੌਲੀਆ ਲੈਣਾ ਬੱਚਿਆਂ ਵਾਲਾ ਲਿਖਾਈ ਲੈਣੀ, ਸਭ ਕੁਝ ਕਰਨਾ।
ਆਹ ਤੌਲੀਆ ਲੈਣਾ ਇੱਕ। ਹਾਂ, ਤੌਲੀਆ ਵੀ। ਹਾਂ ਹਾਂ, ਇੱਕ ਆ ਟਾਵਲ।
ਹੁਣ ਤੁਹਾਡੇ ਕੋਲ ਸ਼ਗਨ ਤੁਸੀਂ ਲਾਇਆ, ਤੁਹਾਡੇ ਕੋਲ ਸ਼ਗਨ ਲਈਏ 500।
ਮੰਮਾ ਆਈ, ਮੰਮਾ ਆਈ, ਮੰਮਾ ਆ ਗਈ।
ਆ ਮੱਖੀ ਆ ਗਈ।
ਮੱਖੀ ਵੀ ਆ ਗਈ, ਨਾਲ ਦੀ ਨਾਲ ਮੱਖੀ ਵੀ ਆ ਗਈ। ਚੀਜੀ ਹਾਂ ਜੀ, ਜੀ ਇੱਧਰ ਭਜਾਓ, ਹੁਣ ਭਜਾ ਦੋ।
ਚੀਜੀ ਕਿੱਥੇ ਆਈ?
ਮੈਂ ਕਿੱਥੋਂ ਮੈਂ ਭਜਾ।
ਚਲੋ ਜੀ,
ਚੀਜੀ।
ਹਰਗੁਣ ਨੇ ਬੜੀ ਹੱਥ ਚੁੱਕੀ, ਉਹਦੇ ਜੋਗੀ ਪਹਿਲਾਂ ਚੀਜ਼ੀ ਲੈ ਲਈਏ, ਸੌਂਫ ਲੈ ਲੈਨੇ ਆ, ਉਹ ਕਹਿੰਦੀ ਮੈਂ ਖਾਣੀ ਹੈ। ਡੈਡੀ ਚੱਲੇ ਫਰੂਟ ਲੈਣ ਵਾਸਤੇ ਤੇ ਮੈਂ ਚਲੋ ਮਗਰ ਮਗਰ ਗੱਡੀ ਖੜਦਾ ਆ। ਚਲੋ ਅੱਗੇ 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 ਚਲੋ। ਲੈ ਲੱਗਦਾ ਮਿਲੀ ਨਹੀਂ ਚੀਜ਼ੀ, ਐਵੇਂ ਡੈਡੀ ਤੁਰਿਆ ਫਿਰਨ ਡਿਆ ਮੰਡੀ 'ਚ। ਹੈਂ ਓਏ ਯਾਰ, ਇਹਨੇ ਬੜਾ ਕਮਲਿਆ ਕੀਤਾ ਉਹ ਕੁੜੀ ਨੇ। ਕੀ ਚਾਹੀਦਾ ਆ? ਚੀਜ਼ੀ ਮਿਲ ਜਾਂਦੀ ਆ। ਆਹੋ ਬਹੁਤ ਆਇਆ ਹਰਗੁਣ ਹੈ, ਹਰਗੁਣ ਇੱਕ ਸਮਾਈਲ ਕਰ ਦੋ।
ਹਰਗੁਣ ਪਹੁੰਚ ਲਈ ਪਾਈ ਦਾਦੀ ਦਾਦੇ ਨੂੰ।
ਨਖਰੇ ਵੇਖੋ ਹੁਣ।
ਇੱਕ ਮੰਮੂ ਦੇ ਦੇ।
ਗੱਡੀ 'ਚ ਪਵਾ ਲਈਏ ਤੇਲ, 5000 ਦਾ ਪਾਲਣ ਲੱਗੇ ਆ ਤੇ 1000 ਕੁ ਰੁਪਏ ਦਾ ਪਹਿਲਾਂ ਹੈਗਾ ਸੀ ਗੱਡੀ 'ਚ। ਤੇ ਜਾਣਾ ਹੈ ਆਪਾਂ ਤਰਨ ਤਾਰਨ। ਤਰਨ ਤਾਰਨ ਤੋਂ ਅੱਗੇ ਕਿਹੜਾ ਪਿੰਡ ਆ? ਪਿੰਡ ਜਵੰਦਾ, ਜਵੰਦਾ ਕਲਾਂ,
ਜਵਾਨ ਜਵਾਨ ਪਤਾ ਨਹੀਂ।
ਜਵੰਦਾ ਕਲਾਂ ਹੀ। ਹਾਂ, ਉਧਰ ਇੱਕ ਹੁਣ ਚੀਜ਼ੀ ਮਿਲ ਗਈ ਤੇ ਜਾਨ ਸੌਖੀ ਹੋਈ ਆ, ਨਹੀਂ ਤੇ ਜਾਨ ਬਹੁਤ ਤੰਗ ਸੀਗੀ। ਧੰਨ ਧੰਨ ਗੁਰੂ ਅਰਜਨ ਦੇਵ ਜੀ ਦਾ ਗੇਟ ਹੁਣ ਬਣਾਇਆ ਹੈ ਨਾ, ਬਹੁਤ ਸੋਹਣਾ ਬਣਿਆ। ਲੈ ਵੀ ਅਸੀਂ ਕਿੱਥੇ ਪਹੁੰਚ ਗਏ ਡੈਡੀ ਜੀ ਹੁਣ?
ਜੰਡਿਆਲੇ ਗੁਰੂ ਕਾ ਜੰਡਿਆਲਾ ਬਾਈਪਾਸ।
ਜੰਡੇ ਵਾਲੇ ਪਹੁੰਚ ਗਏ। ਅੱਛਾ ਅੱਛਾ ਅੱਛਾ। ਪੱਟੀ ਰਹਿ ਗਿਆ ਇੱਥੋਂ 39।
112।
39।
ਇੱਥੇ ਕਿਤੇ ਖਿਲਾਰਨਾ।
ਬੈਲਟ ਪਹਿਲਾਂ ਲਾਤੀ, ਅਜੇ ਪਹੁੰਚੇ ਆਪਾਂ। ਲਓ ਜੀ, ਕਿੱਥੇ ਇੱਥੇ ਲਾ ਦੇ ਗੱਡੀ ਇੱਥੇ?
ਇੱਥੇ ਠੀਕ ਆ, ਉੱਥੇ ਮੁੜ ਕੇ ਮਿਲੀ।
ਇਹ ਨਾ ਨਾ ਹੋਵੇ ਫਿਰ ਮੁੜ ਕੇ ਕੋਈ ਲੀਕਾਂ ਪਾ ਦੇ।
ਇੱਥੇ ਠੀਕ ਗੁਰਦੁਆਰੇ ਲੱਗੇ।
ਪਹੁੰਚ ਗਏ ਆਪਾਂ ਤੇ ਆਜੋ ਆਜੋ।
ਦਾਦੀ ਨੂੰ ਆਇਆ ਤੇ
ਦਾਦੀ ਨੂੰ ਤੇ ਆਲਾਂ ਦੇ ਲੈ ਭੱਜੀ ਜਾਂ ਜਾਣ ਦੋ ਇਹਨੂੰ ਫਿਰ ਕੱਲੀ ਨੂੰ।
ਤੈਨੂੰ ਪਤਾ ਘਰ ਦਾ।
ਲੈ ਉਹ ਖੇਡਣ ਡਈ ਆ, ਪਤਾ ਉਹਨੂੰ ਕਾਹਦਾ। ਬਾਏ, ਚਲੋ ਚੱਲੀਏ ਆਪਾਂ, ਜਾਣ ਦੋ ਇਹਨੂੰ। ਲੈ ਉਹ ਜਾਈ ਜਾਂਦੀ ਪਤਾ ਨੀ ਕਿੱਧਰ ਨੂੰ। ਆਓ ਬਾਏ। ਜਾ ਵੜ ਜਾ, ਆਈ ਘਰ, ਆਈ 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 ਇੱਧਰ ਜਾ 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 ਜਾ, ਵੜ ਜਾ ਵੜ ਜਾ, ਜਾ ਇੱਧਰ ਇੱਧਰ ਵੜ ਜਾ, ਮੈਂ ਤੈਨੂੰ ਕਹਿਣ ਡਿਆ ਮੈਂ ਘਰ ਚੱਲ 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 ਜਾ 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 ਜਾਓ।
ਹੈਲੋ ਕਰੋ,
ਪਹੁੰਚ ਗਏ।
ਹੈਲੋ
ਹੈਲੋ ਕਰ ਦੋ, ਹੈਲੋ ਹੈਲੋ ਕਰ ਦੋ।
ਹੈਲੋ ਹੈਲੋ।
ਰੋਕ
ਨਹੀਂ ਵੇਖਣ ਦੇ, ਪਹਿਚਾਨਣ ਡਈ।
ਉਹਨੇ ਜਿੱਦਾਂ ਦਾੜੀ ਫੜਦੀ ਉਦਾਂ ਹੀ ਫੜਦੀ।
ਉਹ ਦਾੜੀ ਪਾੜੀ ਦਾੜੀ ਆਖਰੇ ਮੇਰੀ ਦਾੜੀ ਪੋਟੀ ਦਾੜੀ ਪੋਟੀ।
ਦੀਦੀ ਵੀ ਫੜਦੀ ਉਦਾਂ ਹੀ।
ਹਰ ਗੁਣ ਖਾਣੀ।
ਹਰਗੁਣ ਦਾ ਜੀਣ ਲੱਗ ਗਿਆ ਏ।
ਨਹੀਂ, ਹਲੇ ਗੁੱਸੇ ਹੀ ਰਹੇ।
ਬਹਿ ਜਾਓ ਗਾਂਹ ਯਾਰ। ਵਾਹ ਆਉਂਦੀ ਹੈ ਹੈਂ? ਡੈਡੀ ਬੋਲਦੇ ਨਹੀਂ ਆ, ਮਾਮੇ ਆਪਣੇ ਬੁਲਾਓ ਭਰਾ, ਬੋਲਦੇ ਘੱਟ ਆ ਅੱਜ ਕੱਲ੍ਹ, ਪਤਾ ਨਹੀਂ ਕੀ ਗੱਲ ਹੈ। ਬੁਲਾ, ਬਾਈ ਮਾਰ। ਇਹ ਚੰਗੀ ਆਂਟੀ ਦਾ ਉਹਨੂੰ ਉਹ ਸੀਰੀਅਸ ਲੈ ਕੇ ਸੱਚੀ ਗਣੇ ਵਾਕਾ ਨਹੀਂ ਬੋਲਣ ਦੇ ਹੋ ਗਿਆ।
ਤੂੰ ਮੇਰੇ ਆਏ ਮੁੜ ਕੇ ਚਾਰਜ ਕਰਕੇ ਰੱਖ ਲੈਂਦੇ ਤੇ ਫੇਰ ਕੱਟ ਹੋ ਜਾਂਦੀ।
ਉਹ ਵੇਖੋ ਪੱਖਾ ਕਿੱਡਾ ਸੋਹਣਾ ਨਿੱਕਾ ਜਿਹਾ ਆ ਪਿਆ। ਉਹ ਕਿੱਥੇ ਗਈ ਨਿੱਕੀ?
ਯਾ ਦੂਜੀ ਨੀਲੀ ਸਾਡੀ ਉਹ
ਆ ਇੱਕ ਵੱਡੀ ਆ। ਤੈਨੂੰ ਤਾਂ ਕਰਕੇ ਆਵਾਜ਼ ਮਾਰੀ ਆ, ਉਹ ਤੇਰਾ ਸੂਟ ਲਿਆਂਦਾ ਸੋਹਣਾ ਵੇਖ ਭਲਾ, ਤਾਂ ਤੈਨੂੰ ਆਵਾਜ਼ ਮਾਰੀ। ਤਿੰਨੇ ਤਿੰਨੇ ਜਾਣੀਆਂ ਆਰੇ ਲੱਗ ਗਈਆਂ। ਆਹ ਟਿੱਡੀ ਵੇ। ਲੈ ਵੀ ਮੇਰੀ ਭੈਣ ਨੇ ਪਾਈ ਉਹ ਦੁਕਾਨ ਤੇ, ਪਰ ਸਾਨੂੰ ਕਹਿੰਦੀ ਹੱਥ ਨਾ ਲਾਇਓ, ਕੋਈ ਚੀਜ਼ ਨੂੰ ਹੱਥ ਨਾ ਲਾਇਓ ਬਸ। ਹੈਂ, ਆਹ ਸੰਦੂਕ ਜਿਹਾ ਕਿਹਦਾ ਲਿਆਂਦਾ ਚੁੱਕ ਕੇ?
ਆਏ ਆਪਣਾ ਹੀ ਆ।
ਅੱਛਾ, ਆਪਣਾ ਹੀ ਆ। ਅੱਛਾ, ਇਹ 'ਚ ਵੀ ਰੱਖਿਆ, ਹੋਰ ਇਹ 'ਚ ਕੀ ਰੱਖਿਆ ਉਹਨੇ ਕਿਤਾਬਾਂ ਵੇਚਣ ਨੂੰ?
ਸਮਾਨ ਤਾਂ ਵਾਹਵਾ ਰੱਖਿਆ।
ਹਾਂ, ਸਹੀ ਆ, ਬਹੁਤ ਸੋਹਣਾ। ਤੇ ਪਿੰਡ ਵਾਲਿਆਂ ਨੂੰ ਬੇਨਤੀ ਹੈ ਵੀ ਸਾਰੇ ਜਣੇ ਸਮਾਨ ਖੜੋ, ਠੀਕ ਆ ਜੀ, ਪਰ ਆਧਾਰ ਬੰਦ ਜੇ ਕਹਿੰਦੇ।
ਰਿੰਗਾ ਡੱਬੀ ਆ ਰਿੰਗਾ।
ਮੰਮੀ ਤੇ ਸੰਦੀਪ ਕਰਨ ਡੀਆਂ ਨੇ ਸ਼ਾਪਿੰਗ ਦੀਦੀ ਦੀ ਦੁਕਾਨ ਤੋਂ। ਇਹਨੇ ਖਲਾਰਾ ਵੇਖੋ ਕਿੱਦਾਂ ਪਾਇਆ ਆ ਸਾਰੇ ਬੈੱਡ ਤੇ। ਹੈਂ, ਆਹ ਵਾਲੀ ਲਿਪਸਟਿਕ ਜਿਹੜੀ ਨੇ ਸਾਡੇ ਬਟਾਲੇ ਦੇ ਵਿੱਚ ਕੱਲ੍ਹ ਮੈਂ ਸੰਦੀਪ ਨੂੰ ਲੈ ਕੇ ਦਿੱਤੀ, ਇਹ ਉੱਥੇ ਦੇ ਰਹੇ ਨੇ 100 ਰੁਪਏ ਦੀ। ਤੇ ਦੀਦੀ ਹੁਣੀ ਕਿੰਨੇ, ਤੁਸੀਂ ਕਿੰਨੇ ਸੇਲ ਕਰ ਰਹੇ? ਤੇ ਇਹ ਦੀਦੀ ਹੁਣੀ ਕਰ ਰਹੇ ਨੇ 70 ਰੁਪਏ ਦੀ ਸੇਲ, ਤੇ ਬੜਾ ਜੈਨੂਅਨ ਜਿਹਾ ਰੇਟ ਰੱਖਿਆ ਵਾ। ਮੈਂ ਤੇ ਹੈਰਾਨ ਰਹਿਣ ਡਿਆ ਵਾਂ, ਬੜਾ ਸਸਤਾ ਆ।
ਆ ਸਾਡੇ ਸ਼ਹਿਰ ਦੇ ਵਿੱਚ ਨਾ 100 ਰੁਪਏ ਦਾ ਤੇ 20 ਰੁਪਏ ਕਿੰਨੇ ਦਾ ਲਾਉਂਦੇ?
ਸਾਡੇ ਸ਼ਹਿਰ ਦੇ ਵਿੱਚ ਦਿੰਦੇ 100 ਰੁਪਏ ਦਾ, ਤੇ ਦੀਦੀ ਹੁਣੀ ਸੇਲ ਕਰ ਰਹੇ ਆ 50 ਰੁਪਏ ਦਾ ਦੀਦੀ ਡੇ ਸੇਲ ਕਰਨ। ਤੇ ਮੈਂ ਤਾਂ ਕਹਿੰਦਾ ਵੈਸੇ ਪਿੰਡ ਵਾਲੇ ਆ ਲੁੱਟ ਲਓ ਮੇਲਾ। ਪਿੰਡ ਵਾਲਿਆਂ ਨੂੰ ਮੈਂ ਕਹਿਣਾ, ਮੈਂ ਕਿਹਾ ਲੁੱਟ ਲਓ ਮੇਲਾ। ਮੰਮੀ ਕਹਿੰਦੇ ਦੀਦੀ ਤੁਸੀਂ ਕਿੰਨੇ ਦਾ ਵੇਚ ਰਹੇ?
ਮੈਡਮ ਕਹਿਣਾ ਚਾਹੀਦਾ ਸੀ, ਦੀਦੀ ਕਹਿ
ਸੋਹਣਾ ਹੈ। ਤੇ ਇੱਥੇ ਨੇਲ ਪੇਂਟ ਦੀਦੀ ਵੇਚ ਰਹੇ ਨੇ ਆ, ਇਹ 30 ਰੁਪਈਏ, 40 ਰੁਪਈਏ, 50 ਰੁਪਈਏ ਇਹ ਰੇਟ ਰੱਖਿਆ।
ਪੁੱਛਿਆ ਆਪਣੇ 100 ਦਾ ਲਿਆਂਦਾ ਸੀ, ਇਹ 50 ਦਾ ਦੇਣ ਦੇ।
ਤੇ ਅਸੀਂ ਜਿਹੜੀ ਲੈ ਕੇ ਆਉਂਦੇ ਇਹਦੇ ਨਾਲ ਦੀ same to same nail paint ਵੀ ਹੈਗੀ ਆ, 100 ਰੁਪਏ ਦੀ ਲੈ ਕੇ ਆਉਂਦੇ ਆ ਆਪਣੇ ਸ਼ਹਿਰ ਚੋਂ ਅਸੀਂ, ਤੇ ਬੜਾ ਜੈਨੂਅਨ ਜਿਹਾ ਰੇਟ ਰੱਖਿਆ ਆ।
70 ਦਾ ਖਰੀਦਿਆ ਸੀ।
ਤੇ ਦੀਦੀ ਦਾ ਪਿੰਡ ਹੈਗਾ ਆ ਜਵੰਦਾ ਕਲਾਂ, ਤੇ ਜਿਹੜੇ ਜਵੰਦਾ ਕਲਾਂ ਵਾਲੇ ਵੀਡੀਓ ਵੇਖਦੇ, ਮੇਰਾ ਵਲੌਗ ਦੇਖਦੇ ਆ, ਉਹ ਇੱਥੇ ਤੱਕ ਜ਼ਰੂਰ ਪਹੁੰਚੇ ਹੋਏ। ਤੇ ਜੇ ਕੋਈ ਲਾਗੇ ਚਾਗੇ ਤੇ ਪੁੱਛਣਾ ਚਾਹੁੰਦੇ ਐਡਰੈਸ ਕੀ ਆ, ਬੱਬੂ ਟੈਲੀਕਾਮ, ਤੇ ਉੱਥੇ ਦੁਕਾਨ ਤੇ ਆਣ ਕੇ ਤੁਸੀਂ ਮਤਲਬ ਪੁੱਛ ਸਕਦੇ ਵੀ ਕਿੱਥੇ ਆ, ਉਹਨਾਂ ਦੀ ਆਪਣੀ ਦੁਕਾਨ ਹੀ ਹੈਗੇ, ਬੱਬੂ ਟੈਲੀਕਾਮ ਦੇ ਨਾਲ ਹੀ ਆ ਬਸ, ਤੇ ਤੁਸੀਂ ਉੱਥੇ ਆਣ ਕੇ ਪਹੁੰਚ ਸਕਦੇ ਹੋ।
ਸਮਾਨ ਜਿਹੜਾ ਜਿਹੜਾ
ਤੇ ਤੇ ਆਹ ਦੇਖੋ, ਆਹ ਵਾਲੀਆਂ ਨੇਲ ਪੇਂਟ ਜੇ ਆ ਸਕਦੇ ਆ, ਕੰਪਨੀ ਇਹਨਾਂ ਦੀ ਆਹ ਵਾਲੀ ਆ। ਤੇ ਇਹਨਾਂ ਦੀ ਆ ਜੇ, ਮੈਨੂੰ ਤੇ ਪਤਾ ਪੁਤਾ ਨਹੀਂ, ਵੈਸੇ ਵਿਖਾਈ ਜਾਣ ਡਿਆ ਬਸ, ਕੋਈ ਜਣਾ ਆਖੇ ਨਾ ਵਿਖਾਈ ਨਹੀਂ। ਸੰਦੀਪ ਕੱਢੀ ਜਾਣ ਡਈ ਮਾਲ ਨਾ ਗੋਪੀ ਨੂੰ ਪਤਾ ਨਹੀਂ। ਏਅਰਿੰਗ ਵਗੈਰਾ ਵੀ ਬਹੁਤ ਜ਼ਿਆਦਾ ਸਸਤੇ ਨੇ ਇੱਥੇ, ਮਤਲਬ ਜੁਐਲਰੀ ਵਗੈਰਾ ਵੀ ਹੈਗੀ ਥੋੜ੍ਹੀ ਬਹੁਤ, ਏਅਰਿੰਗ ਵਗੈਰਾ ਹੋਰ ਸਮਾਨ ਕਾਫੀ ਹੈਗਾ ਆ, ਤੁਸੀਂ ਦੇਖ ਸਕਦੇ ਇੱਥੇ ਆਣ ਕੇ।
ਵੇਖ ਭਲਾ ਇੱਥੇ। ਹੈਂ?
ਇੱਕੋ ਜਿਹੇ ਸੂਟ ਪਾਏ ਹੈ, ਇੱਕੋ ਜਿਹੇ ਲੱਗਣ ਡੇ ਵੈਸੇ।
ਜੇ ਮੰਨੂ ਤੂੰ ਪਾਰਲਰ ਦਾ ਕੰਮ ਸਿੱਖਿਆ ਹੋਵੇ ਨਾ, ਹੋਰ ਤੇਰਾ ਹਨਾ।
ਕੋਈ ਨਹੀਂ, ਚੱਲੂਗਾ ਹੌਲੀ ਹੌਲੀ।
ਹਾਂ।
ਆ ਵੇਲੇ ਕਿੰਨਾ ਸਮਾਨ ਪਿਆ ਜੀ, ਤੁਸੀਂ ਦੇਖ ਲਓ। ਮੈਨੂੰ ਤਾਂ ਨਾਂ ਨੂੰ ਤੇ ਆਉਂਦੇ ਨਹੀਂ ਭਰਾਵਾ।
ਜਿਹੜੀ ਸਾਡੇ ਲਾਗੇ ਉਹਦੇ ਨਾਲ ਤਾਂ ਜ਼ਿਆਦਾ ਸਮਾਨ ਇਹਦੇ ਕੋਲ।
ਸਹੀ ਗੱਲ, ਹਾਂ। ਆਪਣੀਆਂ ਹੋ ਗਈਆਂ ਹੁਣ ਜਾਣ ਦੀਆਂ ਤਿਆਰੀਆਂ, 6:15 ਹੋ ਗਏ ਨੇ ਤੇ ਚੱਲ ਪਏ ਆ ਇੱਥੋਂ ਹੁਣ। ਤੇ ਆਹ ਲੋਕੇਸ਼ਨ ਜੇ ਕੋਈ ਦੁਕਾਨ ਦੀ ਤੁਸੀਂ ਮਾੜਾ ਮੋਟਾ ਦੇਖ ਲਓ ਵੀ ਇਹ ਆਹ ਵਾਲਾ ਘਰ ਜੇ, ਆਹ ਵਾਲਾ, ਇਹ ਆਹ ਵਾਲਾ, ਆਹ ਵਾਲਾ।
ਗੱਡੀ ਸਟਾਰਟ ਕਰ ਦੋ ਹੁਣ।
ਹਾਂਜੀ, ਗੱਡੀ ਸਟਾਰਟ ਹੀ ਆ।
ਮੈਂ ਕਿਹਾ ਏਸੀ ਚਲਾ ਦੋ ਨਹੀਂ ਤੇ।
ਆਹ ਤੇ ਇਹ ਦੁਕਾਨ ਜੇ ਬੱਬੂ ਹੋਣਾ ਦੀ, ਭਾਜੀ ਦੀ। ਇਹ ਭਾਜੀ ਹੋਣਾ ਦੀ ਹਵੇਲੀ ਆ। ਤੇ ਇਹ ਗੱਡੀ ਲਈ i10 ਭਾਜੀ ਹੋਣਾ ਨੇ। ਇਹ ਤੱਪੜ ਜਿਹਾ ਤਾਂ ਲਾਇਆ ਜਦੋਂ ਮਤਲਬ ਗੋਹੇ ਦੇ ਛਿੱਟੇ ਛੁੱਟੇ ਫਿਰ ਬੜੇ ਪੈਂਦੇ ਗੱਡੀ ਤੇ, ਤੇ ਤਾਂ ਕਰਕੇ ਤੱਪੜ ਲਾਇਆ ਹੋਇਆ ਅਗਲੇ ਬੰਨੇ। ਇਹ ਅੰਗੂਰਾਂ ਦੀ ਵੇਲ ਹੈ, ਇਹ ਦੁਕਾਨ ਹੈ। ਹਾਂਜੀ, ਚੱਲ ਗਏ ਜੀ, ਚਲੋ ਜੀ, ਹਾਂ ਚੱਲੀਏ। ਚਲੋ ਜੀ, ਖੋਲ ਤਾਂ ਖੋਲੋ। ਚਲੋ ਜੀ, ਚੰਗਾ ਭਾਈ, ਸਤਿ ਸ਼੍ਰੀ ਅਕਾਲ। ਆਹ ਵਾਲਾ ਗੁਰਦੁਆਰਾ ਸਾਹਿਬ ਜੇ, ਤੇ ਇੱਥੋਂ ਪੁੱਛ ਲੈਣਾ ਵੀ ਬੱਬੂ ਦੀ ਸ਼ਾਪ ਕਿੱਥੇ ਆ। ਉੱਥੇ ਜਾ ਕੇ ਤੇ ਮੁੜ ਕੇ ਉਹ ਪਤਾ ਲੱਗ ਹੀ ਜਾਣਾ ਗਾੜੀ ਤੁਹਾਨੂੰ। ਵਾਹਿਗੁਰੂ ਚਲੋ ਪਹੁੰਚ ਗਏ ਆ ਘਰੇ, ਪੂਰੇ 8 ਵਜੇ ਪਹੁੰਚੇ ਆ, ਨਾ ਇੱਕ ਮਿੰਟ ਘੱਟ ਤੇ ਨਾ ਇੱਕ ਮਿੰਟ ਵੱਧ। ਰੋਡ ਦਾ ਬਹੁਤਾ ਮੰਦਾ ਹਾਲ ਰੋਡ ਤੇ। ਕੀ ਆਂਦੀ ਆ? 8 ਵਜੇ। ਹਾਂ ਹਾਂ, ਚੱਲ ਆ, ਚੱਲ ਕੀ ਲੈਣਾ, ਚੱਲ ਚੱਲ ਗਈ ਦਾਦਾ ਕੋ। ਚਲੋ ਚੱਲ, ਕਹ ਦਾਦਾ ਮਾਰਿਆ, ਕਹ ਦਾਦਾ, ਦਾਦੀ ਨੂੰ ਦੱਸ ਦੇ ਕਿੰਨੇ ਮਾਰਿਆ ਸੀ, ਦੱਸ ਦੇ ਕਿੰਨੇ ਮਾਰਿਆ ਪੁੱਤ ਨੂੰ। ਸਕੂਟਰੀ ਕੀ ਲੈ ਆਂਦੀ ਆ ਇਹ, ਉਹਦੇ ਵਿੱਚ ਬਹੁਤ ਬਹਿੰਦੀ ਆ ਤੇ ਹੁਣ ਇਹ ਬਾਜੀ ਪਵਾ ਕੇ ਹਟੀ ਜਾਵੇ। 50 ਵਾਰੀ ਰੋਕਿਆ ਮੈਂ। ਨਹੀਂ ਉਹ ਉੱਥੇ ਕੀ ਕਰਨ ਜਾਂਦੀ ਪਹਿਲਾਂ ਇਹ ਦੱਸ, ਕਿ ਨਹੀਂ ਜਾਂਦੀ? ਬੜੇ ਚਿਰ ਦੀ ਉੱਠੀ ਸੀਗੀ, 2 ਮਿੰਟ ਦੇ ਵਿੱਚ ਹੀ ਸੌਂ ਗਈ ਹੁਣ। ਅੱਜ ਪੂਰਾ ਟੱਬਰ ਸੈਰ ਕਰਨ ਵਾਸਤੇ ਗਿਆ ਆ ਤੇ ਕਿਉਂਕਿ ਮੰਮੀ ਦੇ ਨਾ ਤੁਹਾਨੂੰ ਦੱਸਿਆ ਨਾ, ਜਿਹੜਾ ਇੱਕ ਪਤਾ ਨਹੀਂ ਦਿੱਲੀ ਤੋਂ ਮੁੰਬਈ ਤੋਂ ਟੈਸਟ ਆਪਣਾ ਕਰਵਾਇਆ ਸੀਗਾ ਮੰਮੀ ਦਾ, ਤੇ ਉਹਦੀ ਰਿਪੋਰਟ ਆ ਗਈ ਆ ਤੇ ਮੰਮੀ ਨੂੰ ਥੋੜ੍ਹੀ ਜਿਹੀ ਪ੍ਰੋਬਲਮ ਆਈ ਆ। ਮਹਾਰਾਜ ਕਿਰਪਾ ਕਰੇ ਮੰਮੀ ਮੇਰੀ ਠੀਕ ਰਹੇ ਵੀ। ਡਾਕਟਰ ਸਾਹਿਬ ਕਹਿੰਦੇ ਵੀ ਪੇਟ ਦੇ ਵਿੱਚ ਤੁਹਾਡੇ ਨਾ ਮਤਲਬ ਐਸਿਡ ਬਹੁਤ ਜ਼ਿਆਦਾ ਬਣਦਾ, ਉਹਦੇ 'ਤੇ ਪ੍ਰੋਬਲਮ ਆ ਪੇਟ ਦੇ ਵਿੱਚ, ਤੇ ਜੇ ਇੱਦਾਂ ਹੀ ਇਹ ਮਤਲਬ 6 ਮਹੀਨੇ ਜਾਂ ਸਾਲ ਤੱਕ ਬਣਦਾ ਰਿਹਾ, ਇੱਦਾਂ ਕੰਮ ਹੁੰਦਾ ਰਿਹਾ, ਤੇ ਮੈਂ ਨਾਂ ਨਹੀਂ ਲੈਣਾ ਚਾਹੁੰਦਾ। ਮੇਰਾ ਜਦੋਂ ਡਾਕਟਰ ਨੇ ਦੱਸਿਆ, ਮੇਰੇ ਦਿਲ ਨੂੰ ਬੜਾ ਹੌਲ ਜਿਹਾ ਪਿਆ ਯਾਰ। ਕਹਿੰਦੇ ਵੀ ਕੈਂਸਰ ਹੋ ਸਕਦੀ ਹੈ ਨਹੀਂ ਤੇ ਬਹੁਤ ਜਲਦੀ, ਤੇ ਪਰ ਬਚਾਅ ਆ ਉੱਦਾਂ ਠੀਕ ਆ ਵੀ। ਤੇ ਕਹਿੰਦੇ ਆ ਵੀ ਇਹ ਮਤਲਬ 14-15 ਦਿਨ ਦੀ ਮੈਡੀਸਨ ਖਾਣੀ ਪੈਣੀ, ਠੀਕ ਹੋ ਜੂ। ਸਪੈਸ਼ਲ ਹੁੰਦੀ ਇਹਦੀ ਕੋਈ, ਮੈਂ ਪਤਾ ਨਹੀਂ ਕੀ ਸੀਗਾ ਟੈਸਟ ਦਾ ਨਾਂ ਸੀ, ਤੁਹਾਨੂੰ ਮੈਂ ਦੱਸਦਾ ਵਾਂ, ਪਾਇਰੋਲਿਕ, ਪਤਾ ਨਹੀਂ ਐਚ ਪਾਇਰੋਲਿਕ ਇੱਦਾਂ ਕਰਕੇ ਟੈਸਟ ਵਾ ਜਿਹੜਾ, ਸ਼ਾਇਦ ਜਿਹੜੇ ਡਾਕਟਰ ਜੇ ਕੋਈ ਵੀਡੀਓ ਵੇਖਦਾ ਉਹਨੂੰ ਪਤਾ ਲੱਗ ਜਾਣਾ, ਐਚ ਪਾਇਰੋਲਿਕ ਇੱਦਾਂ ਕਰਕੇ ਟੈਸਟ ਦਾ ਨਾਂ ਆ। ਅਤੇ ਉਹ ਪਤਾ ਨਹੀਂ ਮੰਮੀ ਨੂੰ 1.6 ਆਇਆ ਵਾ ਇੱਦਾਂ ਕਰਕੇ, ਕਹਿੰਦੇ 0.6 ਚਾਹੀਦਾ ਇੱਦਾਂ ਕੁਛ, ਪਤਾ ਨਹੀਂ ਬਾਕੀ ਮੈਨੂੰ। ਅਤੇ ਉਹ ਪ੍ਰੋਬਲਮ ਆਈ ਆ ਅਤੇ ਕਹਿੰਦੇ ਆ ਵੀ ਹੋ ਜਾਣਗੇ ਠੀਕ ਮੰਮੀ, ਹੋ ਜਾਣਗੇ ਠੀਕ। ਅਤੇ ਪਰ ਤਲੀ ਚੀਜ਼ ਕਹਿੰਦੇ, ਤਲੀ ਚੀਜ਼, ਚਾਹ, ਚਿੱਟੇ ਰਸਗੁੱਲੇ, ਕਾਲੇ, ਜਿੱਦਾਂ ਇਹ ਚੀਜ਼ਾਂ, ਗੁਲਾਬ ਜਾਮੁਨ, ਇਹੋ ਜਿਹੀਆਂ ਚੀਜ਼ਾਂ ਤਲੀਆਂ ਹੋਈਆਂ ਤਾਂ ਖਾਣੀਆਂ ਨਹੀਂ ਨਾ। ਜਲੇਬੀਆਂ ਜਲੂਬੀਆਂ ਸਭ ਕੁਝ, ਇਹ ਸਭ ਕੁਝ ਬੰਦ ਹੋ ਗਿਆ। ਮਿੱਠਾ ਵੀ ਅਤੇ ਤਲੀ ਚੀਜ਼ ਦੋਨੋਂ ਚੀਜ਼ਾਂ ਬੰਦ ਆ। ਇਹ ਹੋਇਆ ਕਿਤੇ ਮਾੜਾ ਮੋਟਾ ਮਿੱਠਾ ਖਾ ਲਿਆ, ਨਹੀਂ ਤਾਂ ਹਰ ਇੱਕ ਚੀਜ਼ ਬੰਦ ਹੀ ਆ। ਬਾਕੀ ਵਾਹਿਗੁਰੂ ਕਿਰਪਾ ਕਰੇ, ਮੇਰੀ ਮੰਮੀ ਨੂੰ ਕੁਝ ਨਾ ਹੋਵੇ ਬਸ। ਮੈਂ ਤਾਂ ਸਾਰੀ ਦੁਨੀਆ ਸਾਈਡ 'ਤੇ ਕਰ ਦੂੰਗਾ, ਇੱਕ ਪਾਸੇ ਮੇਰੀ ਮੰਮੀ ਬਸ, ਮੰਮੀ ਨੂੰ ਕੁਝ ਨਾ ਹੋਵੇ, ਕਿਉਂਕਿ ਮੰਮੀ ਨਾਲ ਮੇਰੀ ਜਾਨ ਵੱਸਦੀ 100 ਵਾਰੀ। ਭਾਵੇਂ ਮੇਰੀ ਅਤੇ ਮੰਮੀ ਦੀ ਕਈ ਵਾਰੀ ਲੜਾਈ ਹੋ ਜਾਂਦੀ, ਪਰ ਮੰਮੀ ਨਾਲ ਜਾਨ ਵੱਸਦੀ ਬਸ ਮੰਮੀ। ਬਾਕੀ ਉੱਦਾਂ ਇਹ ਆ ਵੀ ਡਾਕਟਰ ਸਾਹਿਬ ਨੇ ਪੁੱਛਿਆ ਸੀ ਕਿ ਮੰਮੀ ਨੂੰ ਵੀ ਤੁਹਾਨੂੰ ਆਪਣਾ ਸਿੱਧੀ ਤਰੀਕੇ ਨਾਲ ਤੁਹਾਨੂੰ ਦੱਸਿਆ ਵੀ ਉਲਟੀ ਰਾਹੀਂ ਖੂਨ ਤਾਂ ਨਹੀਂ, ਖੂਨ ਦੀ ਉਲਟੀ ਤਾਂ ਨਹੀਂ ਆਉਂਦੀ, ਪਰ ਮੰਮੀ ਨੂੰ ਅਜੇ ਤੱਕ ਨਹੀਂ ਆਈ, ਵਾਹਿਗੁਰੂ ਦੀ ਕਿਰਪਾ ਹੀ ਆ। ਅਤੇ ਡਾਕਟਰ ਸਾਹਿਬ ਕਹਿੰਦੇ ਫਿਰ ਠੀਕ ਆ ਵੀ, ਪਰ ਡਾਕਟਰ ਸਾਹਿਬ ਨੇ ਮੰਮੀ ਨੂੰ ਨਹੀਂ ਦੱਸਿਆ ਵੀ ਤੁਹਾਨੂੰ ਇਹ ਪ੍ਰੋਬਲਮ ਹੋ ਸਕਦੀ ਆ। ਅਤੇ ਮੈਂ ਮੰਮੀ ਨੂੰ ਤਾਂ ਦੱਸਿਆ, ਮੈਂ ਮੰਮੀ ਪਰਹੇਜ਼ ਕਰੋ ਵੀ ਐਵੇਂ ਇਹ ਚੀਜ਼ ਨਾ ਹੋ ਜੇ ਕਿਤੇ, ਬਹੁਤ ਔਖਾ ਹੋ ਜਾਣਾ ਆ। ਅਤੇ ਮੈਂ ਕਿਹਾ ਮੈਨੂੰ ਤੁਹਾਡੀ ਲੋੜ ਆ। ਅਤੇ ਮੰਮੀ ਕਹਿੰਦੇ ਨਹੀਂ ਕੋਈ ਗੱਲ ਨਹੀਂ, ਮੈਂ ਪਰਹੇਜ਼ ਕਰਾਂਗੀ। ਅਤੇ ਪਰਹੇਜ਼ ਆਪ ਖੁਦ ਵੀ ਕਰਵਾਵਾਂਗੇ। ਹੁਣ ਮੈਂ ਮੰਮੀ ਨੂੰ ਬਿਲਕੁਲ ਕੋਈ ਤਲੀ ਚੀਜ਼ ਨਹੀਂ ਖਾਣ ਦੇਣੀ, ਜੋ ਮਰਜ਼ੀ ਹੋ ਜੇ। ਸਵੇਰੇ ਅਤੇ ਸ਼ਾਮ ਨੂੰ ਮੰਮੀ ਵਾਸਤੇ ਦਹੀਂ ਆਇਆ ਕਰੂਗਾ, ਜੋ ਮਰਜ਼ੀ ਹੋ ਜੇ। ਆਪ ਭਾਵੇਂ ਮੈਂ ਰੋਟੀ ਖਾਵਾਂ ਚਾਹੇ ਨਾ ਖਾਵਾਂ, ਮੰਮੀ ਵਾਸਤੇ ਮੈਂ ਵਲੋਗ ਵਿੱਚ ਕਹਿੰਦਾ ਸਵੇਰੇ ਅਤੇ ਸ਼ਾਮ ਨੂੰ ਮੰਮੀ ਜੋਗਾ ਦਹੀਂ ਆਊਗਾ ਹੀ ਆਊਗਾ, ਆਪ ਭਾਵੇਂ ਮੈਂ ਰੋਟੀ ਖਾਵਾਂ ਚਾਹੇ ਨਾ ਖਾਵਾਂ। ਹਾਂਜੀ, ਆ ਗਏ ਜੇ? ਬਸ ਦੋ ਹੀ ਗੇੜੇ ਲਾਏ,
ਨਾ, ਕਿੰਨੇ ਲਾਏ? ਤਿੰਨ ਲਾਏ।
ਤਿੰਨ ਹੀ ਗੇੜੇ ਲਾਏ, ਥੱਕ ਗਈਆਂ।
ਡੈਡੀ ਤੇਰੇ ਬੜੇ ਗੇੜੇ ਲਾਉਣ ਗਿਆ ਵਾ।
ਤਿੰਨ ਹੀ ਬਸ। ਉਹਨੇ ਇੱਕ ਦਿਨ ਮੁੜ ਕੇ ਕੜਾਲ ਲੱਤ ਨੂੰ ਪਵਾ ਕੇ ਬਹਿ ਜੇ ਭਾਵੇਂ।
ਤੁਹਾਨੂੰ ਵੀ ਬੜੀ ਛੇਤੀ ਪਈ, ਤੁਹਾਨੂੰ ਵੀ ਬੜੀ ਛੇਤੀ ਆਇਆ ਪਸੀਨਾ।
ਹੈਂ, ਪਸੀਨਾ ਆਇਆ ਤੁਹਾਨੂੰ ਕਿ ਨਹੀਂ? ਨਾ, ਕਿੱਥੇ ਆਇਆ ਲੱਗਦਾ। ਚਲੋ ਠੀਕ ਆ ਜੀ। ਬਾਕੀ ਜੇ ਤੁਹਾਨੂੰ ਅੱਜ ਦਾ ਇਹ ਵਾਲਾ ਵਲੌਗ ਵਧੀਆ ਲੱਗਾ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ। ਚੈਨਲ ਨੂੰ ਸਾਰੇ ਜਾਣੇ ਕਰ ਦਿਓ ਸਬਸਕ੍ਰਾਈਬ। ਮਿਲਦੇ ਹਾਂ ਕੱਲ੍ਹ ਨਵੀਂ ਵੀਡੀਓ ਦੇ ਨਾਲ, ਤਦ ਤੱਕ ਲਈ ਬਾਏ ਬਾਏ।